ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਇਸ ਟਾਈਮ ਮੈਂ ਮੌਜੂਦ ਹਾਂ ਮੋਗੇ ਜ਼ਿਲ੍ਹੇ ਦੇ ਪਿੰਡ ਥੰਮਣ ਵਾਲੇ ਦੇ ਵਿੱਚ। ਥੰਮਣ ਵਾਲਾ ਪਿੰਡ ਆ ਜਿਹੜਾ ਮਿੱਤਰੋ ਖਖਰਾਣੇ ਦਾ ਗਵੰਡੀ ਜਿਹਾ ਪਿੰਡ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ। ਤੇ ਮੈਂ ਦਿਖਾਉਣੀ ਆ ਤੁਹਾਨੂੰ ਮਿੱਤਰੋ ਮੀਣੀ, ਪਿਓਰ ਮੀਣੀ ਮੈਂ ਵਿਖਾਉਣੀ ਆ। ਦੋਵੇਂ ਸਿੰਗ ਹਿੱਲਦੇ ਆ ਤੇ ਸਿੰਗ ਹਿੱਲ ਕੇ ਮੂੰਹ ਦੇ ਥੱਲੋਂ ਦੀ ਕਾਂਟੀ ਬਣਾਉਂਦੇ ਆ ਮਿੱਤਰੋ। ਇਹਨੂੰ ਕਹਿੰਦੇ ਆ ਪਿਓਰ ਮੀਣੀ। ਐ ਨਹੀਂ ਹੁੰਦਾ ਵੀ ਮਾੜਾ ਜਿਹਾ ਸਿੰਗ ਥੱਲੇ ਨੂੰ ਹੋ ਗਿਆ ਤੇ ਆਪਣੀ ਮੈਂ ਮੀਣੀ ਹੋ ਜੂਗੀ, ਨਹੀਂ ਬਾਈ, ਇਹ ਅਸਲ ਮੀਣੀ ਆ ਜਿਹੜੀ ਅਸਲ ਮੀਣੀ ਵਾਲਾ ਰੁਤਬਾ ਵਾ ਇਹਦਾ। ਕਿਉਂਕਿ ਮੀਣੀ ਮੱਝ ਜਿਹੜੀ ਹੁੰਦੀ ਆ ਮਿੱਤਰੋ, ਉਹ ਢਾਂਚੇ ਦੇ ਵਿੱਚ ਕੋਈ ਵਿਰਲੀ ਵਾਂਝੀ ਤਾਂ ਜ਼ਰੂਰ ਵੱਡੀ ਮਜ਼ਬੂਤ ਹੋ ਸਕਦੀ ਆ, ਪਰ ਇਹਦਾ ਜਿਹੜਾ ਕਰੈਕਟਰਲੈਸ ਹੁੰਦੇ ਆ ਮੈਂ ਦੇ, ਉਹ ਆਮ ਮਈਆਂ ਨਾਲੋਂ ਅਲੱਗ ਹੁੰਦੇ ਆ। ਤੇ ਉਹ ਮੈਂ ਇਹਦੇ ਵਿੱਚ ਕੁਆਲਿਟੀ ਆ ਜਿਹੜੀ ਮਿੱਤਰੋ। ਤੇ ਆਓ ਕਰਦੇ ਆ ਆਪਾਂ ਗੱਲਬਾਤ ਬਾਈ ਦੇ ਨਾਲ, ਕਿਹੜੇ ਬਾਈ ਦੇ ਕੋਲੇ ਖੜੀ ਹੋਈ ਆ, ਕੀ ਬਾਈ ਹੁਣੀ ਰੇਟ ਕਰਦੇ ਆ, ਕਿੰਨਾ ਦੁੱਧ ਦੇ ਦਿੰਦੀ ਆ, ਸਾਰੀ ਗੱਲਬਾਤ ਆਪਾਂ ਭਰਾ ਦੇ ਨਾਲ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਬਾਈ ਜੀ, ਬਹੁਤ ਆਨੰਦ ਆ ਜੀ, ਬਹੁਤ ਵਧੀਆ ਜੀ।
ਸਿਹਤਾਂ ਬਾਈ, ਘਰ ਤੇ ਪਰਿਵਾਰ ਬਾਈ? ਅੱਛਾ ਬਾਈ, ਨਾਮ ਦੱਸ ਦਈਏ ਇੱਕ ਵਾਰੀ ਆਪਣਾ।
ਹਾਂਜੀ, ਲਖਵਿੰਦਰ ਸਿੰਘ ਜੀ, ਸਾਨੂੰ ਸੁਖਦੇਵ ਸਿੰਘ।
ਸਨ ਆਫ ਬਾਈ? ਠੀਕ ਆ ਬਾਈ। ਅੱਛਾ ਬਾਈ, ਜਿਹੜੀ ਆਪਾਂ ਮੈਂ ਵੇਚਣੀ ਆ, ਇਹਦੀ ਕੀ ਡਿਟੇਲ ਆ ਬਾਈ?
ਡਿਟੇਲ ਬਾਈ ਜੀ, ਇਹ ਚੌਥੇ ਸੂਏ ਸੂੰਦੀ ਹੈ ਜੀ, ਤੇ ਚੌਦਾਂ ਕਿਲੋ ਇਹ ਆਪਾਂ ਦੁੱਧ ਚੋਇਆ ਜੀ।
ਠੀਕ ਆ ਜੀ,
ਆਪਾਂ ਪਿਛਲੇ ਸੂਏ ਲਈ ਸੀ ਘਰੇ ਦੁੱਧ ਨਾ ਹੋਣ ਦੇ ਕਾਰਨ, ਤੇ ਹੁਣ ਆਪਣੇ ਕੋਲੇ ਪਸ਼ੂ ਥੋੜ੍ਹੇ ਜ਼ਿਆਦੇ ਆ, ਇਸੇ ਕਰਕੇ ਆਪਾਂ ਇਹਨੂੰ ਸੇਲ ਕਰ ਰਹੇ ਆ।
ਪਿਛਲੇ। ਠੀਕ ਆ ਬਾਈ, ਠੀਕ ਆ ਜੀ, ਠੀਕ ਆ ਜੀ, ਜੀ ਜੀ ਜੀ। ਅੱਛਾ, ਇਹਦੇ ਦਿਨ ਕਿੰਨੇ ਆਖਿਆ ਸੀਗਾ ਹਜੇ?
ਇਹਦੇ ਮੰਨ ਕੇ ਚੱਲੋ ਵੀ ਦਸ ਤੋਂ ਬਾਰਾਂ ਕੁ ਦਿਨ ਰਹਿੰਦੇ ਆ ਜੀ।
ਦਸ ਤੋਂ ਬਾਰਾਂ ਦਿਨ ਰਹਿੰਦੇ ਆ। ਅੱਛਾ ਬਾਈ, ਦੁੱਧ ਕਿੰਨਾ ਕੁ ਪਾ ਦਿੰਦੀ ਆ ਇਹ
ਦੁੱਧ ਬਾਈ ਆਪਾਂ ਚੌਦਾਂ ਕਿਲੋ ਚੋਇਆ ਜੀ ਇਹਦੇ ਥੱਲੇ ਪਿਛਲੇ ਸੂਏ ਜੀ।
ਪਿਛਲੇ ਸੂਏ ਹੈ? ਠੀਕ ਹੈ। ਐਤਕੀ ਫਿਰ ਕਿਹੜੇ ਟੀਕਾ ਟੂਕਾ ਭਰਾਤਾ ਇਹਨੂੰ
ਯਾਰ ਵੀਰੇ ਭਰਾਇਆ ਤਾਂ ਚੰਗਾ ਟੀਕਾ ਤੇ, ਪਰ ਕੋਈ ਪਤਾ ਨਹੀਂ, ਹਾਂ ਚੇਤਾ ਨਹੀਂ ਗਾ ਜੀ।
ਵੀ ਆਪਣੇ ਕੋਲ ਚੇਤਾ ਨਹੀਂ? ਠੀਕ ਹੈ ਜੀ, ਸਿਆਣੀ ਗੱਲ ਆ। ਅੱਛਾ, ਲੇਵਾ ਚੰਗਾ ਬਣਾ ਜਾਂਦੀ ਹੈ ਬਾਈ?
ਬਹੁਤ ਬਹੁਤ ਸੋਹਣਾ ਜੀ, ਹਜੇ ਤਾਂ ਹੋਰ ਤਿਆਰ ਕਰ ਲੈਣਾ ਇਹਨੇ ਥੋੜ੍ਹੇ ਦਿਨਾਂ 'ਚ।
ਠੀਕ ਆ, ਠੀਕ ਆ। ਤੇ ਬਾਈ ਰੇਟ ਫਿਰ ਇਹਦਾ?
ਰੇਟ ਵੀਰੇ ਆਪਾਂ ਅਠਾਸੀ ਹਜ਼ਾਰ ਰੁਪਈਏ ਦੇ ਦਿਆਂਗੇ,
ਠੀਕ ਆ, ਮਾਨ ਥੋੜਾ ਜਿਹਾ ਤਾਣ ਕਰ ਦਿਓਗੇ ਵਿੱਚੋਂ ਕੋਈ ਕਿ ਨਹੀਂ?
ਕਰ ਦਿਆਂਗੇ ਵੀਰੇ, ਕਰ ਦਿਆਂਗੇ।
ਠੀਕ ਆ ਬਾਈ, ਕੱਢਿਓ ਬਾਹਰ ਨੂੰ ਬਾਈ, ਤੋਰਿਓ ਇਹਨੂੰ ਮਾੜਾ ਜਿਹਾ, ਖੋਲਿਓ। ਲੈ ਵੀ ਮਿੱਤਰੋ, ਬਾਈ ਸਿੰਗ ਹਿਲਾ ਕੇ ਵਿਖਾ ਦੀ ਦੋਵੇਂ, ਵੈਸੇ ਤਾਂ ਹਿੱਲੀ ਜਾਂਦੇ ਆ, ਪਰ ਤੁਹਾਡੇ ਤੋਂ ਬੜਾ ਘੱਟ ਡਰੂਗੀ, ਸਾਡੇ ਤੋਂ ਉਪਰਾ ਕਰਦੀ ਆ। ਤੁਹਾਨੂੰ ਤੋਰ ਕੇ ਤੇ ਸਿੰਗ ਇਹਦੇ ਸਾਰਾ ਕੁਝ ਵਿਖਾ ਦਿਓ। ਸੀਲ ਜਾਲੀ ਮੈਂ ਚੰਗੀ ਆ, ਲੇਵੇ ਦਾ ਲਿਬਾਸ ਚੰਗਾ ਵਾ ਮਿੱਤਰੋ, ਬਾਕੀ ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ, ਕੋਈ ਐਸੀ ਗੱਲ ਨਹੀਂ ਗੀ। ਤੁਹਾਨੂੰ ਪਸੰਦ ਵੀ ਆਊਗੀ। ਜਿਹੜੇ ਭਰਾ ਦੁੱਧ ਦਾ ਕੰਮ ਕਰਦੇ ਆ ਨਾ, ਡਹਿਰੀ ਡੂਰੀ ਵਾਲੇ ਭਰਾ, ਉਹਨਾਂ ਦੇ ਲਈ ਬਹੁਤ ਕੰਮ ਦੀ ਮੈਂ, ਕਿਉਂਕਿ ਉਹ ਦਰਮਿਆਨੀ ਮੈਂ ਨੂੰ ਵੱਧ ਪਾਉਂਦੇ ਆ, ਕਿਉਂਕਿ ਉਹਨਾਂ ਕੋਲ ਥਾਂ ਦੀ ਕਮੀ ਹੁੰਦੀ ਆ। ਇਸ ਕਰਕੇ ਫਿਰ ਉਹ ਮੈਂ ਦੁੱਧ ਵਾਲੀ ਤੇ ਦਰਮਿਆਨੀ ਮੈਂ ਨੂੰ ਵੱਧ ਪੈਂਦੇ ਆ, ਤੇ ਉਹਨਾਂ ਭਰਾਵਾਂ ਦੇ ਲਈ ਫੁੱਲ ਕੰਮ ਦੀ ਮੈਂ ਆ। ਲਿਓ ਬਾਈ, ਮੋੜ ਲਿਓ। ਦੇਖ ਸਕਦੇ ਆ ਮਿੱਤਰੋ, ਤੇ ਸਿੰਗ ਐ ਹਿਲਦੇ ਆ ਜਿਵੇਂ ਭੁਚਾਲ ਆਇਆ ਹੁੰਦਾ ਮਿੱਤਰੋ, ਉਸ ਤਰ੍ਹਾਂ ਦੀ ਇਹਦੀ ਬਾਡੀ ਆ ਜਿਹੜੀ ਸਿੰਗਾਂ ਦੀ, ਅੰਗਾਂ ਦੀ ਬਣਤਰ ਆ। ਬਾਕੀ ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ, ਹਜੇ ਝੋਲੀ ਬਣਾਉਣੀ ਆ, ਦਸ ਦਿਨ ਇਹਦੇ ਬਾਕੀ ਆ। ਚੰਗਾ ਸੀਮਨ ਭਰਾਇਆ ਹੋਇਆ, ਕਨਫਰਮ ਨਹੀਂਗਾ ਵੀ ਕਿਹੜਾ ਸੀਮਨ ਇਹਨੂੰ ਭਰਾਇਆ ਕਰਮਾਂ ਵਾਲੀ ਨੂੰ। ਤੇ ਉੱਤੋਂ ਦੀ ਕਰਕੇ ਬਸ ਦੂਜੀ ਪਾ ਦਿਓ ਬਈ, ਐ ਬੰਨਣ ਨਾਲੋਂ ਜਿਵੇਂ ਕਿੱਲੇ 'ਚ ਪਾਈਦਾ ਤਾਂ ਵੀ ਨਹੀਂ ਹਿਲਦਾ। ਤੇ ਹੁਣ ਇਹਦਾ ਰੇਟ ਕਰਵਾਤਾ ਵਾ ਅਠਾਸੀ ਹਜ਼ਾਰ ਰੁਪਈਆ ਤੇ ਮਾਣ ਹੋ ਜਾਊਗਾ, ਤਾਣ ਨਹੀਂ ਹੋਣਾ। ਮਾਣ ਤੇ ਤਾਣ ਦੇ ਵਿੱਚ ਅੰਤਰ ਹੁੰਦਾ। ਮਾਣ ਹੁੰਦਾ ਆਏ ਗਏ ਦੀ ਇੱਜ਼ਤ ਰੱਖਣਾ, ਤਾਣ ਹੁੰਦਾ ਥੋੜੇ ਬਹੁਤੇ ਪੈਸੇ ਕਟੌਤੀ ਕਰਨੇ। ਤੇ ਤੁਹਾਡਾ ਤਾਣ ਆ ਜਿਹੜਾ ਉਹ ਜ਼ਰੂਰ ਹੋਊਗਾ, ਮਾਣ ਥੋੜਾ ਜਿਹਾ ਘੱਟ ਹੋਊਗਾ। ਅੱਛਾ ਬਾਈ, ਨੰਬਰ ਸਾਂਝਾ ਕਰ ਦਈਏ ਇੱਕ ਵਾਰੀ ਜੀ।
ਹਾਂਜੀ, ਅਠਾਨਵੇਂ ਪੰਜ ਸੌ ਛਪੰਜਾ ਜੀ ਚੁਹੱਤਰ ਚਾਰ ਸੌ ਤੇਈ।
ਜੀ, ਇੱਕ ਵਾਰੀ ਹੋਰ ਬੋਲ ਦਈਏ।
ਅਠਾਨਵੇਂ ਪੰਜ ਸੌ ਛਪੰਜਾ ਜੀ ਚੁਹੱਤਰ ਚਾਰ ਸੌ ਤੇਈ।
ਜੀ ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਦੇ ਨਾਲ ਰਾਬਤਾ ਕਾਇਮ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।